ਇੱਕ ਬਾਪ ਨੇ ਮਰਦੇ ਵੇਲੇ ਆਪਣੇ ਪੁੱਤਰ ਨੂੰ ਸੋਨੇ ਦੇ ਨਾਲ ਭਰਿਆ ਇੱਕ ਥੈਲਾ ਦਿੱਤਾ, ਸੋਨੇ ਦੇ ਸਿੱਕਿਆਂ ਦੇ ਨਾਲ ਭਰਿਆ ਆ। ਉਹ ਕਹਿੰਦਾ, "ਲੈ ਪੁੱਤਰ, ਇੰਜੋਏ ਕਰ।" ਕਹਿੰਦਾ, "ਜਦੋਂ ਮੁੱਕ ਜਾਊਗੇ ਤਾਂ ਤੈਨੂੰ ਇੱਕ ਮੰਤਰ ਦੱਸਦਾ ਮੈਂ, ਉਹ ਮੰਤਰ ਜਿਹੜਾ ਆ ਉਹ ਰਿਪੀਟ ਕਰੀਂ, ਤੇਰਾ ਥੈਲਾ ਫਿਰ ਸੋਨੇ ਦੇ ਸਿੱਕਿਆਂ ਦੇ ਨਾਲ ਭਰ ਜਾਊਗਾ।" ਉਹ ਕਹਿੰਦਾ, "ਠੀਕ ਹੈ ਪਿਤਾ ਜੀ।" ਸੌਰੀ, ਨਾਲ ਨਾਲ ਸਫਾਈ ਵੀ ਕਰ ਲਈਏ ਭਾਜੀ। ਉਹ ਮੰਤਰ ਦੱਸ ਕੇ ਉਹਨੂੰ ਮਰ ਗਿਆ ਉਸ ਦਾ ਬਾਪ। ਤੇ ਜਦੋਂ ਉਸ ਦਾ ਬਾਪ ਮਰ ਗਿਆ, ਉਸ ਦੇ ਮਰਨ ਤੋਂ ਬਾਅਦ ਉਹਨੇ ਉਹ ਸਿੱਕੇ ਯੂਜ਼ ਕਰਨੇ ਸ਼ੁਰੂ ਕਰ ਦਿੱਤੇ। ਇੰਜੋਏ ਕਰਦਾ ਰਿਹਾ ਲਾਈਫ ਨੂੰ। ਸਿੱਕੇ ਬਹੁਤ ਜ਼ਿਆਦਾ ਸੀ ਸੋਨੇ ਦੇ, ਟਾਈਮ ਜ਼ਿਆਦਾ ਲੱਗ ਗਿਆ, 10, 15, 20 ਸਾਲ ਲੱਗ ਗਏ ਉਹਨੂੰ ਖਰਚ ਕਰਦੇ ਕਰਦੇ। ਜਦੋਂ ਥੋੜ੍ਹੇ ਜਿਹੇ ਸਿੱਕੇ ਰਹਿ ਗਏ ਤਾਂ ਉਹਨੂੰ ਯਾਦ ਆਇਆ ਕਿ ਯਾਰ, ਮੈਨੂੰ ਤਾਂ ਮੇਰੇ ਪਿਤਾ ਜੀ ਨੇ ਇੱਕ ਮੰਤਰ ਦਿੱਤਾ ਸੀਗਾ। ਉਹ ਮੰਤਰ ਜਿਹੜਾ ਸੀਗਾ ਉਹਨੂੰ ਭੁੱਲ ਗਿਆ, ਕਿਉਂਕਿ ਉਹ ਇੰਨਾ ਬਿਜ਼ੀ ਹੋ ਗਿਆ ਉਹਨਾਂ ਸੋਨੇ ਦੇ ਸਿੱਕਿਆਂ ਨੂੰ ਖਰਚਣ ਦੇ ਵਿੱਚ, ਆਪਣੀ ਲਾਈਫ ਨੂੰ ਇੰਜੋਏ ਕਰਨ ਦੇ ਵਿੱਚ, ਉਹ ਮੰਤਰ ਭੁੱਲ ਗਿਆ। ਜਦੋਂ ਪਤਾ ਲੱਗਾ ਵੀ ਹੁਣ ਤਾਂ ਇਹ ਖਤਮ ਹੀ ਹੋਣ ਵਾਲੇ, ਹੁਣ ਮੈਂ ਕੀ ਕਰਾਂ, ਮੰਤਰ ਯਾਦ ਨਹੀਂ। ਉਹ ਨੱਠਾ ਭੱਜਾ ਫਿਰੇ, ਕਦੀ ਕਿਸੇ ਨੂੰ ਪੁੱਛੇ, ਕਦੀ ਕਿਸੇ ਨੂੰ ਪੁੱਛੇ ਕਿ ਤੁਹਾਨੂੰ ਚਾਰ ਅੱਖਰਾਂ ਵਾਲਾ ਕੋਈ ਮੰਤਰ ਯਾਦ ਆ? ਕਿਉਂਕਿ ਬਾਪ ਨੇ ਕਿਹਾ ਸੀ ਨਾ ਕਿ ਤੈਨੂੰ ਮੈਂ ਚਾਰ ਅੱਖਰਾਂ ਵਾਲਾ ਇੱਕ ਮੰਤਰ ਦੱਸੂੰਗਾ, ਇਹਨੂੰ ਰਿਪੀਟ ਕਰੀਂ, ਤੇਰਾ ਥੈਲਾ ਫਿਰ ਸੋਨੇ ਦੇ ਨਾਲ ਭਰ ਜਾਏਗਾ। ਉਹ ਚਾਰ ਅੱਖਰਾਂ ਵਾਲਾ ਮੰਤਰ ਭੁੱਲ ਗਿਆ। ਗੁਆਂਢੀ ਨੂੰ ਪੁੱਛਿਆ, ਕਹਿੰਦਾ, "ਤੈਨੂੰ ਯਾਦ ਹੈ ਯਾਰ, ਤੂੰ ਮੇਰੇ ਬਾਪ ਦੇ ਨਾਲ ਬਹਿੰਦਾ ਉੱਠਦਾ ਰਿਹਾ।" ਉਹ ਕਹਿੰਦਾ, "ਮੈਨੂੰ ਨਹੀਂ ਪਤਾ।" ਉਹ ਗੁਆਂਢੀ ਕਹਿੰਦਾ, "ਸ਼ਾਇਦ ਇਹ ਹੋ ਸਕਦਾ ਚਾਰ ਅੱਖਰਾਂ ਦਾ ਮੰਤਰ ਬਈ ਪਰਮਾਤਮਾ ਮੇਰੀ ਮਦਦ ਕਰੋ, ਇਹ ਹੋ ਸਕਦਾ।" ਮੁੰਡਾ ਕਹਿੰਦਾ, "ਕੁਝ ਜਾਣਿਆ ਪਛਾਣਿਆ ਜਿਹਾ ਨਹੀਂ ਲੱਗਦਾ, ਕਿਉਂਕਿ ਮੈਂ ਸੁਣਿਆ ਆ ਆਪਣੇ ਬਾਪ ਦੇ ਕੋਲੋਂ ਉਹ ਮੰਤਰ, ਇਸ ਕਰਕੇ ਥੋੜ੍ਹਾ ਸਿਮਿਲਰ ਜਿਹਾ ਮੈਨੂੰ ਲੱਗਦਾ। ਚਲੋ ਖੈਰ," ਕਹਿੰਦਾ, "ਮੈਂ ਫਿਰ ਵੀ ਇਹਨੂੰ ਰਿਪੀਟ ਕਰਦਾ।" ਉਹਨੇ ਰਿਪੀਟ ਕੀਤਾ, "ਪਰਮਾਤਮਾ ਮੇਰੀ ਮਦਦ ਕਰੋ, ਪਰਮਾਤਮਾ ਮੇਰੀ ਮਦਦ ਕਰੋ।" ਕੋਈ ਮਦਦ ਨਹੀਂ ਹੋਈ, ਥੈਲਾ ਸੋਨੇ ਦੇ ਨਾਲ ਨਹੀਂ ਭਰਿਆ। ਉਹ ਬੜਾ ਅਪਸੈਟ ਹੋ ਗਿਆ, ਨੱਠਾ ਭੱਜਾ ਫਿਰੇ, ਕਦੀ ਕਿਸੇ ਦੇ ਕੋਲ ਜਾਵੇ, ਕਦੀ ਕਿਸੇ ਦੇ ਕੋਲ ਜਾਵੇ। ਉਹ ਕਿਸੇ ਮੰਦਰ ਦੇ ਪੁਜਾਰੀ ਦੇ ਕੋਲ ਚਲੇ ਗਿਆ। ਮੰਦਰ ਦੇ ਪੁਜਾਰੀ ਨੂੰ ਸਾਰੀ ਕਹਾਣੀ ਦੱਸੀ। ਮੰਦਰ ਦਾ ਪੁਜਾਰੀ ਕਹਿੰਦਾ ਵੀ ਸ਼ਾਇਦ ਉਹ ਮੰਤਰ ਇਹ ਹੋ ਸਕਦਾ ਚਾਰ ਅੱਖਰਾਂ ਦਾ ਕਿ ਪਰਮਾਤਮਾ ਤੂੰ ਧੰਨ ਆ, ਪਰਮਾਤਮਾ ਤੂੰ ਧੰਨ ਆ, ਇਹ ਸ਼ਾਇਦ ਹੋ ਸਕਦਾ। ਉਹ ਮੁੰਡਾ ਕਹਿੰਦਾ ਚਲੋ। ਉਹਨੇ ਫੇਰ ਟਰਾਈ ਕੀਤੀ, ਮੰਤਰ ਪੜ੍ਹਿਆ ਚਾਰ ਅੱਖਰਾਂ ਵਾਲਾ, ਗੱਲ ਨਹੀਂ ਬਣੀ, ਥੈਲਾ ਖਤਮ ਹੋਈ ਜਾਂਦਾ ਦਿਨ ਪਰ ਦਿਨ। ਬੜਾ ਅਪਸੈਟ, ਕਦੀ ਕਿਤੇ ਜਾ, ਕਦੀ ਕਿਤੇ ਜਾ, ਬਹੁਤ ਦੁਖੀ ਹੋਇਆ ਹੈ। ਅਖੀਰ ਥੱਕ ਹਾਰ ਕੇ ਉਹ ਬਹਿ ਗਿਆ।
ਉਹਦੇ ਘਰ ਦੇ ਬਾਹਰ ਇੱਕ ਭਿਖਾਰੀ ਆਇਆ ਕੁਝ ਮੰਗਣ ਵਾਸਤੇ। ਉਹ ਕਹਿੰਦਾ, ਭੁੱਖ ਬਹੁਤ ਲੱਗੀ ਆ। ਭਿਖਾਰੀ ਕਹਿੰਦਾ, ਕੁਝ ਖਾਣ ਨੂੰ ਹੈਗਾ ਤਾਂ ਦੇ ਮੈਨੂੰ। ਉਸ ਲੜਕੇ ਨੇ ਕੀ ਕੀਤਾ, ਅੰਦਰ ਗਿਆ, ਜੋ ਕੁਝ ਵੀ ਸੀ ਘਰ ਦੇ ਵਿੱਚ ਲਿਆ ਕੇ ਉਹਨੂੰ ਦਿੱਤਾ, ਉਹਨੇ ਖਾ ਲਿਆ। ਉਹ ਭਿਖਾਰੀ ਨੇ ਖਾ ਕੇ ਪਤਾ ਕੀ ਕਿਹਾ? ਉਹ ਕਹਿੰਦਾ, ਸ਼ੁਕਰੀਆ ਮੇਰੇ ਸੱਚੇ ਪਾਤਸ਼ਾਹ, ਸ਼ੁਕਰੀਆ। ਉਹ ਜਦ ਹੀ ਉਹਨੇ ਮੰਤਰ ਸੁਣਿਆ ਚਾਰ ਅੱਖਰਾਂ ਵਾਲਾ, ਸ਼ੁਕਰੀਆ ਮੇਰੇ ਸੱਚੇ ਪਾਤਸ਼ਾਹ, ਉਹ ਇੱਕਦਮ ਨੱਚ ਉੱਠਿਆ, ਕਹਿੰਦਾ, ਹਾਂ, ਇਹੀ ਮੰਤਰ ਸੀ, ਇਹੀ ਮੰਤਰ ਸੀ। ਉਹਨੇ ਉਹ ਰਿਪੀਟ ਕੀਤਾ, ਉਹਦਾ ਥੈਲਾ ਫਿਰ ਸੋਨਿਆਂ ਦੇ ਨਾਲ ਭਰ ਗਿਆ। ਕਹਿਣ ਦਾ ਭਾਵ ਇੱਥੇ ਇਹ ਆ, ਗੱਲ ਇੱਥੇ ਸਮਝ ਆਉਂਦੀ ਆਪਾਂ ਨੂੰ ਕਿ ਜਦੋਂ ਵੀ ਆਪਾਂ ਧੰਨਵਾਦ ਕਰਦੇ ਹਾਂ ਕਿਸੇ ਵੀ ਚੀਜ਼ ਦਾ, ਜਦੋਂ ਧੰਨਵਾਦ ਕਰਦੇ ਹਾਂ, ਉਹ ਚੀਜ਼ ਦੁੱਗਣੀ ਹੁੰਦੀ ਆ, ਉਹ ਚੀਜ਼ ਦੁੱਗਣੀ ਹੁੰਦੀ ਆ। ਚੂੰ ਚੂੰ ਨਾ ਕਰੋ, ਮੌਨ ਗਰੋਨ ਨਾ ਕਰੋ, ਬਸ thank you ਕਰੋ, ਉਹ ਚੀਜ਼ ਵੱਧਦੀ ਜਾਊਗੀ। ਜੋ ਚੀਜ਼ ਤੁਸੀਂ ਚਾਹੁੰਦੇ ਆ ਤੁਹਾਡੇ ਥੈਲੇ ਦੇ ਵਿੱਚ ਵਧੇ, ਥੈਲਾ ਮਤਲਬ ਤੁਹਾਡੀ ਸੋਚ, ਤੁਹਾਡੀ ਜ਼ਿੰਦਗੀ, ਜੋ ਚਾਹੁੰਦੇ ਆ ਉਹਦੇ ਵਿੱਚ ਵਧੇ, ਤਾਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ, ਵੱਧਦੀ ਜਾਏਗੀ, ਵੱਧਦੀ ਜਾਏਗੀ, ਵੱਧਦੀ ਜਾਏਗੀ। ਰੱਬ ਰਾਖਾ।